ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੇ ਸਾਨੂੰ ਮਾਣ ਬਖਸ਼ਿਆ ਹੈ ਪ੍ਰਬੰਧ ਕਮੇਟੀ ਗੁਰਦੁਆਰਾ ਸਾਹਿਬ ਜੀ ਨੇ ਪੰਚਾਇਤ ਮੈਂ ਪਰਚਾਇਤ ਦੇ ਜੋ ਪ੍ਰਬੰਧ ਚ ਸੱਜਣ ਨੇ ਉਹਨਾਂ ਨੇ ਤੇ ਸੰਗਤਾਂ ਨੇ ਸਾਨੂੰ ਸੋਨਾ ਮਕਾਨ ਬਣਾ ਕੇ ਸਾਨੂੰ ਨਿਵਾਜਿਆ ਹੈ ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਆ ਨਗਰ ਦਾ ਕਰਦੇ ਆ ਕਮੇਟੀ ਮੈਂਬਰਾਂ ਦਾ ਧੰਨਵਾਦ ਕਰਦੇ ਆ ਹੋਰ ਵੀ ਸਾਰਿਆਂ ਦਾ ਧੰਨਵਾਦ ਹੈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈ ਜੀ। ਖਿਲਾੜੀ ਕੋ ਆ। ਅ 10 ਚਰਨੁਕੀ ਸਿੰਘ ਮਹੋਰਾਣਾ ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਿਲ੍ਹਾ ਮਲੇਰਕੋਟਲਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸੇ ਪ੍ਰਾਪਲੇ ਨੂੰ ਲੈ ਕੇ ਨਗਰ ਨੂੰ ਜਾਂ ਸੰਗਤਾਂ ਨੂੰ ਕੀ ਕਰੀਏ? ਦੇਖੋ ਬੇਨਤੀ ਕਰਾਂਗਾ ਜੀ ਸੰਗਤ ਨੂੰ ਪਿੰਡ ਸੰਗਾਲੀ ਦੀ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਨਗਰ ਪੰਚਾਇਤ ਸਮੂਹ ਸੰਗਤ ਅਤੇ ਐਨਆਰਈ ਵੀਰਾਂ ਵੱਲੋਂ ਬਹੁਤ ਸੋਨਾ ਉਦਮ ਪਰਾਲਾ ਕੀਤਾ ਹੈ ਜੀ। ਜੋ ਕਿ ਇਥੋਂ ਦੇ ਹੈੱਡ ਗ੍ਰਾਂਥੀ ਭਾਈ ਸਾਹਿਬ ਭਾਈ ਚਮਕੌਰ ਸਿੰਘ ਜੀ ਲਗਭਗ 25-30 ਸਾਲ ਤੋਂ ਇਸ ਨਗਰ ਵਿੱਚ ਬਤੌਰ ਹੈੱਡ ਗ੍ਰਾਂਥੀ ਦੀ ਸੇਵਾ ਨਿਵਾ ਰਹੇ ਨੇ ਸੋ ਉਸ ਦੇ ਪਰਿਵਾਰ ਨੂੰ ਰਹਿਣ ਬਸੇਰੇ ਲਈ ਸਾਰੇ ਨਗਰ ਨੇ ਬਹੁਤ ਸੋਹਣੇ ਮਹਿਲ ਆ ਜਿਹੜੇ ਉਹ ਬਖਸ਼ਿਆ ਜੀ ਅੱਜ ਸਮੁੱਚੀ ਸੰਗਤ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਉਟਾਸਰਾ ਲੈਂਦੇ ਆ ਸ੍ਰੀ ਖੰਡ ਪਾਠ ਸਾਹਿਬ ਜੀ ਦੇ ਸੰਪੂਰਨ ਭੋਗ ਪਾਇਆ ਤੇ ਮੈਂ ਉੱਥੇ ਹੀ ਸਾਰੀ ਸੰਗਤ ਇਕੱਤਰ ਹੋਈ ਆ ਬਹੁਤ ਸੱਜਣ ਮਿੱਤਰ ਪਹੁੰਚੇ ਆ ਤੇ ਮੀਡੀਆ ਦੇ ਰਾਹੀਂ ਮੈਂ ਸਾਰੀਆਂ ਹੀ ਨਾਨਕਲੇਵਾਂ ਨੂੰ ਸਿੱਖ ਸੰਗਤ ਨੂੰ ਬੇਨਤੀ ਕਰਦਾ ਹਾਂ ਵੀ ਜਿੱਥੇ ਵੀ ਗ੍ਰਾਂਥੀ ਸਿੰਘ ਜੀ ਦੀ ਲੋੜ ਆ ਉਹ ਪੂਰੀ ਕੀਤੀ ਜਾਵੇ ਜਿੱਦਾਂ ਕਿ ਨਗਰ ਨੇ ਦੇਖਦਿਆ ਹੋਇਆ ਵੀ ਇੱਕ ਹੈੱਡ ਗ੍ਰਾਂਥੀ ਸਾਹਿਬ ਜਿਹੜੇ 25-30 ਸਾਲ ਤੋਂ ਸੇਵਾ ਨਿਵਾ ਰਹੇ ਆ ਪਿੰਡ ਨਗਰ ਦੂਰ ਹੋਣ ਕਰਕੇ ਆਉਣਾ ਜਾਣਾ ਔਖਾ ਤੇ ਇੱਥੇ ਹੀ ਫਿਰ ਉਹਨਾਂ ਦਾ ਰੈਣ ਮਸ਼ੀਰਾ ਜਿਹੜਾ ਕੀਤਾ ਗਿਆ ਭਾਈ ਚਮਕੌਰ ਸਿੰਘ ਜੀ ਦਾ ਸੋ ਬੇਨਤੀ ਆ ਵੀ ਰਾਗੀ ਢਾਡੀ ਕਵੀਸਰ ਪ੍ਰਚਾਰਕ ਸਹਿਵਾਨਾਂ ਦੀ ਜਿਹੜੀਆਂ ਲੋੜਾਂ ਨੇ ਜਾਂ ਉਹਨਾਂ ਦਾ ਬਣਦਾ ਮਾਣ ਸਤਿਕਾਰ ਆ ਉਹ ਸਿੱਖ ਸੰਗਤਾਂ ਜ਼ਰੂਰ ਵੇ ਆ ਕਰੋ ਜੀ ਕਿਉਂਕਿ ਬਹੁਤ ਤਰਾਸਦੀ ਆ ਜਿਹੜੀ ਸਾਡੀ ਸਿੱਖ ਕੌਮ ਦੀ ਜਾਂ ਕਹ ਲਈਏ ਸਾਡੇ ਪਾਠੀ ਸਿੰਘਾਂ ਦੀ ਉਹ ਇਹ ਹੈਗੀ ਵੀ ਗ੍ਰਾਂਥੀ ਸਿੰਘ ਆ ਉਹਦੇ ਬੱਚਿਆਂ ਨੂੰ ਗ੍ਰਾਂਥੀ ਨਹੀਂ ਬਣਾ ਰਿਹਾ ਪ੍ਰਚਾਰਕ ਆ ਦੇ ਬੱਚਿਆਂ ਨੂੰ ਪ੍ਰਚਾਰਕ ਨਹੀਂ ਬਣਾ ਰਿਹਾ ਉਹਦੀ ਪ੍ਰੋਬਲਮ ਇਹ ਆ ਤਨਖਾਹਾਂ ਘਟਨੇ ਭੇਟਾਵਾਂ ਘਟਨੇ ਗਈਆਂ ਹਰ ਇੱਕ ਗ੍ਰਾਂਥੀ ਚਾਹੁੰਦਾ ਸਾਡਾ ਬੱਚਾ ਵੀ ਵਧੀਆ ਸਕੂਲਾਂ 'ਚ ਪੜ੍ਹਨ ਵਧੀਆ ਐਜੂਕੇਸ਼ਨ ਪ੍ਰਾਪਤ ਕਰਨ ਉਹ ਵੀ ਵਧੀਆ ਖਾਣ ਉਹ ਵੀ ਵਧੀਆ ਪਹਿਨਣ ਸੋ ਇਸ ਕਰਕੇ ਇਹ ਤਾਂ ਹੀ ਸੰਭਵ ਹੈ ਜੇ ਸੰਗਤ ਪ੍ਰਚਾਰਕਾਂ ਨੂੰ ਰਾਗੀ ਢਾਡੀ ਕਵੀਸਰ ਸਹਿਵਾਨਾਂ ਨੂੰ ਗਰਾਤੀ ਸਹਿਵਾਨਾਂ ਦਾ ਮਨ ਦਾ ਮਾਣ ਸਤਿਕਾਰ ਕਰੇਗੀ ਸੋ ਕਾਬਲੇ ਤਾਰੀਫ ਸਮੂਹ ਨਗਰ ਨਿਵਾਸੀ ਸੰਗਤਾਂ ਨੇ ਪਿੰਡ ਸੰਗਾਲੀ ਨੇ ਕਾਰਜ ਕੀਤਾ ਗਿਆ ਜੀ ਸੋ ਬਹੁਤ ਵਧਾਈ ਦੇ ਪਾਤਰ ਨੇ ਸੋ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਸਾਹਿਬ ਜੀ ਵੱਲੋਂ ਜਥੇਦਾਰ ਸ੍ਰੀ ਕਾਲ ਤਖਤ ਸਾਹਿਬ ਜੀ ਵੱਲੋਂ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਭਪਿੰਦਰ ਸਿੰਘ ਜੀ ਪਹਿਲਵਾਨ ਵੱਲੋਂ ਸਾਰੀ ਸੰਗਤ ਵੱਲੋਂ ਇਹ ਨਗਰ ਨਿਵਾਸੀ ਸੰਗਤਾਂ ਨੂੰ ਸਰਦਾਰ ਚਮਕੌਰ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ